ਸਤਿ ਸ਼੍ਰੀ ਅਕਾਲ ਦਰਸ਼ਕੋ, ਪ੍ਰੋਗਰਾਮ Ajj De Mudde ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਦਰਸ਼ਕੋ, ਮੁੱਦਾ ਕੋਈ ਵੀ ਹੋਵੇ, ਅੱਜ ਗੱਲ ਕਰਾਂਗੇ ਕਿ ਇਕੱਤੀ ਦਸੰਬਰ ਨੂੰ ਸਿਰਫ ਕੁਝ ਘੰਟਿਆਂ 'ਚ ਜਦੋਂ ਅਠਾਰਾਂ ਸੌ ਬਵੰਜਾ ਕਰੋੜ ਦੀ ਸ਼ਰਾਬ ਪੀ ਲਈਏ ਤੇ ਪੰਜਾਹ ਲੱਖ ਰੁਪਏ ਦਾ ਸਿਰਫ ਪਾਣੀ ਪੀ ਜਾਈਏ, ਫਿਰ ਮੁੱਦਾ ਤਾਂ ਬਣਦਾ ਹੈ। ਸੋ ਅੱਜ ਗੱਲ ਇਹ ਕਰਾਂਗੇ ਕਿ ਇਕੱਤੀ ਦਸੰਬਰ ਦੀ ਰਾਤ, ਪੂਰੀ ਰਾਤ ਨਹੀਂ, ਕੁਝ ਘੰਟੇ, ਇਕੱਤੀ ਦਸੰਬਰ ਸ਼ਾਮ ਤੋਂ ਲੈ ਕੇ ਲਗਭਗ ਇੱਕ ਦਸੰਬਰ ਚੜ੍ਹਨ ਤੱਕ, ਮੰਨ ਲਓ ਕਿ ਇਕੱਤੀ ਦਸੰਬਰ ਸ਼ਾਮ ਨੂੰ ਜੇ ਛੇ ਵਜੇ ਵੀ ਸ਼ੁਰੂ ਕਰਦੇ ਹਾਂ ਤੇ ਰਾਤ ਬਾਰਾਂ ਵਜੇ ਜਿਹੜਾ ਦੋ ਹਜ਼ਾਰ ਪੱਚੀ ਚੜ੍ਹ ਜਾਂਦਾ ਹੈ, ਤੇ ਫਿਰ ਕਿੰਨੇ ਘੰਟੇ ਬਣ ਗਏ? ਛੇ ਤੇ ਦੋ ਸੱਤ, ਮਹਿਜ਼ ਸੱਤ ਅੱਠ ਘੰਟਿਆਂ ਦੇ ਵਿੱਚ ਤੇ ਜਦੋਂ ਅਠਾਰਾਂ ਸੌ ਬਵੰਜਾ ਕਰੋੜ ਦੀ ਸ਼ਰਾਬ ਪੀਤੀ ਜਾਵੇ ਤੇ ਪੰਜਾਹ ਲੱਖ ਰੁਪਏ ਦਾ ਸਿਰਫ ਪਾਣੀ ਦੀਆਂ ਬੋਤਲਾਂ, ਸਿਰਫ ਪਾਣੀ ਦੀ ਬੋਤਲ ਪੰਜਾਹ ਲੱਖ ਰੁਪਏ ਦੀ, ਫਿਰ ਮੁੱਦਾ ਬਣਦਾ ਹੈ। ਸੋ ਅੱਜ ਇਸ ਮੁੱਦੇ ਤੇ ਗੱਲ ਕਰਾਂਗੇ ਕਿ ਇਕੱਤੀ ਦਸੰਬਰ ਨੂੰ ਅਸੀਂ ਕਰੋੜਾਂ ਰੁਪਏ ਬਰਬਾਦ ਕਰਤੇ ਸਿਰਫ ਸ਼ਰਾਬ ਪੀਣ ਤੇ, ਪਾਣੀ ਪੀਣ ਤੇ ਤੇ ਨਾਲ ਆਲੂ ਭੁਜੀਆ ਖਾਣ ਤੇ। ਦਰਸ਼ਕੋ, ਅਕਸਰ ਆਪਾਂ ਦੇਖਦੇ ਹਾਂ ਕਿ ਜਦੋਂ ਕੋਈ ਅਜਿਹਾ ਦਿਨ ਆਉਂਦਾ ਹੈ, ਖਾਸ ਕਰ ਨਵੇਂ ਸਾਲ ਦਾ, ਤਾਂ ਲੋਕ ਹਿਮਾਚਲ ਤੇ ਉੱਤਰਾਖੰਡ ਨੂੰ ਭੱਜਦੇ ਆ। ਸੋ ਇਸ ਵਾਰ ਉੱਤਰਾਖੰਡ ਨੂੰ ਲੱਖਾਂ ਲੋਕ ਗਏ, ਜਿਹਦੇ ਚੋਂ ਹਜ਼ਾਰਾਂ ਲੋਕ ਆਪਣੇ ਡੈਸਟੀਨੇਸ਼ਨ ਤੇ ਪਹੁੰਚ ਵੀ ਨਹੀਂ ਸਕੇ, ਬਲਕਿ ਰਸਤੇ 'ਚ ਹੀ ਉਹਨਾਂ ਨੂੰ ਰਾਤ ਪੈ ਗਈ ਤੇ ਉਹਨਾਂ ਨੂੰ ਸੜਕਾਂ ਦੇ ਸੜਕਾਂ ਤੇ ਹੀ ਨਵਾਂ ਸਾਲ ਬਿਤਾ ਕੇ ਵਾਪਸ ਆਉਣਾ ਪਿਆ। ਔਰ ਦਰਸ਼ਕੋ, ਹਜ਼ਾਰਾਂ ਲੋਕ ਨਵੇਂ ਸਾਲ ਤੇ ਇਹੋ ਜਿਹੇ ਵੀ ਦੇਖੇ ਗਏ ਜਿਨ੍ਹਾਂ ਨੂੰ ਲੱਖਾਂ ਰੁਪਏ ਦਾ ਜੁਰਮਾਨਾ ਵੀ ਹੋਇਆ। ਕਿਉਂ? ਕਿਉਂਕਿ ਉਹਨਾਂ ਨੇ ਆਵਾਜਾਈ ਨਿਯਮਾਂ ਦੀ ਉਲੰਘਣਾ ਕੀਤੀ। ਹੁਣ ਉਲੰਘਣਾ ਕੀ, ਉਸ ਤੇ ਵੀ ਆਪਾਂ ਗੱਲ ਕਰਾਂਗੇ ਕਿ ਉਲੰਘਣਾ ਕਿਹੋ ਜਿਹੀ ਹੈ, ਕਿਉਂਕਿ ਕਈ ਵਾਰ ਅਜਿਹਾ ਜਾਣਨਾ ਸਾਡੇ ਲਈ ਜ਼ਰੂਰੀ ਇਸ ਕਰਕੇ ਹੈ ਕਿ ਹੋ ਸਕਦਾ ਅਸੀਂ ਵੀ ਹਿਮਾਚਲ ਤੇ ਉੱਤਰਾਖੰਡ ਦੇ ਪਹਾੜ ਦੇਖਣ ਜਾਂਦੇ ਹੋਈਏ ਤੇ ਜੇਕਰ ਸਾਨੂੰ ਪਤਾ ਹੋਏਗਾ ਤਾਂ ਅਸੀਂ ਅਜਿਹੀਆਂ ਉਲੰਘਣਾ ਤੋਂ ਬਚ ਸਕਦੇ ਹਾਂ। ਸੋ ਸ਼ੁਰੂਆਤ ਕਰਦੇ ਹਾਂ ਕਿ ਅਠਾਰਾਂ ਸੌ ਬਵੰਜਾ ਕਰੋੜ ਰੁਪਏ ਦੀ ਜਿਹੜੀ ਸ਼ਰਾਬ ਪੀਤੀ ਗਈ, ਕਿ ਇਕੱਲਾ ਪੰਜਾਬ ਨਹੀਂ, ਕਿਹੜੀਆਂ-ਕਿਹੜੀਆਂ ਸਟੇਟਾਂ ਦੇ ਵਿੱਚ ਕਿੰਨੀ ਸ਼ਰਾਬ ਪੀਤੀ ਗਈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਕੇਰਲਾ ਦੀ। ਦਰਸ਼ਕੋ, ਕੇਰਲਾ ਦੇ ਵਿੱਚ ਇੱਕ ਸੌ ਅੱਠ ਕਰੋੜ ਦੀ ਸ਼ਰਾਬ ਪੀ ਲਈ ਕੇਰਲਾ ਦੇ ਵਿੱਚ, ਸਿਰਫ ਇੱਕ ਸੌ ਅੱਠ ਦੀ ਕੇਰਲਾ ਕੇਰਲਾ ਦੇ ਵਿੱਚ। ਉੱਤਰ ਪ੍ਰਦੇਸ਼ ਛੇ ਸੌ ਕਰੋੜ ਦੀ ਸ਼ਰਾਬ ਸਿਰਫ ਸੱਤ ਅੱਠ ਘੰਟਿਆਂ ਦੇ ਵਿੱਚ ਡਕਾਰ ਗਏ ਉੱਤਰਾਖੰਡ ਦੇ ਵਾਸੀ। ਉੱਤਰ ਪ੍ਰਦੇਸ਼। ਕਰਨਾਟਕ 'ਚ ਤਿੰਨ ਸੌ ਅੱਠ ਕਰੋੜ, ਤੇਲੰਗਾਨਾ 'ਚ ਚਾਰ ਸੌ ਬਾਈ ਕਰੋੜ, ਦਿੱਲੀ, ਪੰਜਾਬ, ਹਰਿਆਣਾ ਦੇ ਲੋਕਾਂ ਨੇ ਪੰਜਾਹ ਕਰੋੜ ਰੁਪਏ ਦੀ ਸ਼ਰਾਬ ਡਕਾਰ ਲਈ। ਬੜੀ ਦਿਲਚਸਪ ਗੱਲ ਇਹ ਕਿ ਸਿਰਫ ਪਾਣੀ ਦੀਆਂ ਬੋਤਲਾਂ ਪੰਜਾਹ ਲੱਖ ਰੁਪਏ ਦੀਆਂ ਇੱਕ ਦਿਨ 'ਚ, ਇੱਕ ਦਿਨ ਨਹੀਂ, ਸੱਤ ਅੱਠ ਘੰਟਿਆਂ 'ਚ ਖਤਮ ਕਰਤੀਆਂ। ਵਾਹ, ਕੀ ਬਾਤ ਹੈ। ਭਾਰਤ ਦੇਸ਼ ਮਹਾਨ ਹੈ। ਇਹਨੂੰ ਕਹਿੰਦੇ ਨੇ ਕਿ ਸਾਡਾ ਭਾਰਤ ਦੇਸ਼ ਮਹਾਨ ਹੈ। ਕੌਣ ਕਹਿੰਦਾ ਕਿ ਭਾਰਤ ਦੇਸ਼ ਗਰੀਬ ਹੈ? ਕੌਣ ਕਹਿੰਦਾ ਪੰਜਾਬ ਗਰੀਬ ਹੈ? ਤੇ ਕੌਣ ਕਹਿੰਦਾ ਹਰਿਆਣਾ ਗਰੀਬ ਹੈ? ਕੌਣ ਕਹਿੰਦਾ ਉੱਤਰ ਪ੍ਰਦੇਸ਼ ਗਰੀਬ ਹੈ? ਜਿਨ੍ਹਾਂ ਰਾਜਾਂ ਦੇ ਵਿੱਚ ਕਰੋੜਾਂ ਰੁਪਏ ਦੀ ਕੁਝ ਘੰਟਿਆਂ 'ਚ ਸ਼ਰਾਬ ਪੀਤੀ ਜਾਵੇ ਤੇ ਲੱਖਾਂ ਰੁਪਏ ਦੀਆਂ ਪਾਣੀ ਦੀਆਂ ਬੋਤਲਾਂ ਖਤਮ ਕਰ ਖਤਮ ਕਰ ਦਿੱਤੀਆਂ ਜਾਣ, ਕੌਣ ਕਹਿੰਦਾ ਉਹ ਦੇਸ਼ ਗਰੀਬ ਹੈ? ਕੌਣ ਕਹਿੰਦਾ ਉਹ ਰਾਜ ਗਰੀਬ ਹੈ? ਇਹ ਸੋਚਣ ਦੀ ਗੱਲ ਹੈ। ਸੋ ਦਰਸ਼ਕੋ, ਵੱਡੀ ਗੱਲ ਇਹ ਕਿ ਪੰਤਾਲੀ ਹਜ਼ਾਰ ਪਾਣੀ ਦੀਆਂ ਬੋਤਲਾਂ ਸਿਰਫ ਆਨਲਾਈਨ ਮੰਗਾਈਆਂ ਗਈਆਂ। ਹੁਣ ਆਨਲਾਈਨ ਕਿਵੇਂ ਹੋਈਆਂ? ਅੱਜ ਕੱਲ੍ਹ ਬਹੁਤ ਕੁਝ ਚੱਲ ਰਿਹਾ ਆਨਲਾਈਨ, ਜ਼ੋਮੈਟੋ, ਸਵੀਗੀ, ਬਲਿੰਕਿਟ, ਬਹੁਤ ਅਜਿਹੀਆਂ ਕੰਪਨੀਆਂ ਜਿੱਥੋਂ ਲੋਕ ਆਨਲਾਈਨ ਜਿਹੜਾ ਖਾਣ ਪੀਣ ਦਾ ਸਮਾਨ, ਚਾਹੇ ਉਹਦੇ 'ਚ ਫਾਸਟ ਫੂਡ ਹੋਵੇ ਚਾਹੇ ਘਰ ਦਾ ਸਮਾਨ ਹੋਵੇ, ਉਹ ਆਨਲਾਈਨ ਜਿਹੜਾ ਹੈਗਾ ਉਹਨੂੰ ਆਰਡਰ ਕੀਤਾ ਜਾਂਦਾ। ਸੋ ਅਸੀਂ ਹਜ਼ਾਰਾਂ ਰੁਪਏ ਦਾ, ਮਤਲਬ ਕਿ ਲੱਖਾਂ 'ਚ ਪਹੁੰਚ ਗਿਆ, ਪਾਣੀ ਦੀਆਂ ਬੋਤਲਾਂ ਲੱਖਾਂ ਰੁਪਏ 'ਚ ਆਨਲਾਈਨ ਮੰਗਵਾ ਲਈਆਂ। ਸੋ ਇਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਅਸੀਂ ਲਗਭਗ ਤਿੰਨ ਲੱਖ ਰੁਪਏ ਦਾ ਆਲੂ ਭੁਜੀਆ ਆਨਲਾਈਨ ਆਰਡਰ ਕਰਵਾ ਲਿਆ ਸਿਰਫ ਸੱਤ ਅੱਠ ਘੰਟਿਆਂ 'ਚ, ਸਿਰਫ ਸੱਤ ਅੱਠ ਘੰਟਿਆਂ ਦੇ ਵਿੱਚ। ਇਹ ਰਿਪੋਰਟ ਜਿਹੜੀ ਜਾਰੀ ਕੀਤੀ ਹੈ, ਇਹ ਕੰਪਨੀਆਂ ਨੇ ਰਿਲੀਜ਼ ਕੀਤੀ ਹੈ, ਇਹ ਕੰਪਨੀਆਂ ਦੀ ਰਿਪੋਰਟ ਹੈ ਔਰ ਅਧਿਕਾਰਿਤ ਰਿਪੋਰਟ ਹੈ ਇਹ ਜਿਹੜੀ ਆਪਾਂ ਅੱਜ ਸ਼ੇਅਰ ਕਰ ਰਹੇ ਹਾਂ। ਸੋ ਇੱਕ ਮਿੰਟ ਦੇ ਵਿੱਚ, ਹੁਣ ਗੱਲ ਮਿੰਟ ਤੇ ਵੀ ਆ ਗਈ ਦਰਸ਼ਕੋ, ਪਹਿਲਾਂ ਗੱਲ ਘੰਟਿਆਂ ਦੀ ਸੀ, ਹੁਣ ਗੱਲ ਮਿੰਟ ਤੇ ਵੀ ਆ ਗਈ ਕਿ ਇੱਕ ਮਿੰਟ ਦੇ ਵਿੱਚ ਅੱਠ ਸੌ ਤਰਵੰਜਾ, ਮਤਲਬ ਕਿ ਸਾਢੇ ਅੱਠ ਸੌ ਆਲੂ ਚਿਪਸ ਦਾ ਪੈਕਟ ਆਨਲਾਈਨ ਆਰਡਰ ਹੋਇਆ ਇਕੱਤੀ ਦਸੰਬਰ ਦੀ ਰਾਤ। ਇੱਕ ਮਿੰਟ 'ਚ ਸਾਢੇ ਅੱਠ ਸੌ ਪੈਕਟ। ਹੁਣ ਇਹ ਲਾਓ ਵੀ ਕਿੰਨੇ ਪੈਕਟ ਅਸੀਂ ਆਲੂ ਚਿਪਸ ਦੇ ਖਾ ਗਏ ਔਰ ਆਰਡਰ ਹੋਏ। ਆਰਡਰ ਹੋਏ ਤਾਂ ਖਾਣੇ ਇਸੇ ਕਰਕੇ ਖਾਣ ਲਈ ਆਰਡਰ ਕੀਤੇ ਆ, ਇਸ ਕਰਕੇ ਇਹ ਖਾ ਲਏ।
ਹੁਣ ਇੱਕ ਹੋਰ ਵੱਡੀ ਗੱਲ, ਜਿਵੇਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਪੰਜਾਬ, ਹਰਿਆਣਾ, ਰਾਜਸਥਾਨ, ਖਾਸ ਕਰਕੇ ਜਿਹੜੇ ਹਿਮਾਚਲ ਤੇ ਉੱਤਰਾਖੰਡ ਦੇ ਗਵਾਂਢੀ ਸੂਬੇ ਆ, ਉੱਥੇ ਦੇ ਲੋਕਾਂ 'ਚ ਇੱਕ ਚਾਅ ਬਹੁਤ ਹੁੰਦਾ ਕਿ ਨਵਾਂ ਸਾਲ ਆਪਾਂ ਨਵਾਂ ਸਾਲ ਪਹਾੜਾਂ 'ਚ ਜਾ ਕੇ ਮਨਾਉਣਾ। ਬਹੁਤ ਲੋਕ ਸ਼ਾਮ ਨੂੰ ਗੱਡੀ ਦੀ ਸੈਲਫ ਮਾਰਦੇ ਆ ਤੇ ਸਿੱਧਾ ਪਹਾੜਾਂ ਤੇ ਜਾ ਕੇ ਖੜਦੇ ਆ। ਦਰਸ਼ਕੋ, ਬਹੁਤ ਲੋਕ ਤਾਂ ਅਜਿਹੇ ਹੁੰਦੇ ਆ ਜਿਨ੍ਹਾਂ ਨੇ ਪਹਿਲਾਂ ਕਾਫੀ ਕਾਫੀ ਦਿਨ ਪਹਿਲਾਂ ਹੋਟਲ ਬੁਕਿੰਗ ਆਨਲਾਈਨ ਕਰਵਾਈ ਹੁੰਦੀ ਆ, ਤੇ ਬਹੁਤ ਲੋਕ ਅਜਿਹੇ ਹੁੰਦੇ ਆ ਜਿਹੜੇ ਕਹਿੰਦੇ ਆ ਨਹੀਂ ਯਾਰ ਆਨਲਾਈਨ ਮਹਿੰਗੀ ਹੋਏਗੀ, ਉੱਥੇ ਜਾ ਕੇ ਦੇਖਦੇ ਆ ਕਿਹੜਾ ਹੋਟਲ ਕਿੰਨੇ 'ਚ ਮਿਲਦਾ, ਕੀ ਪਤਾ ਸਸਤੇ ਮਿਲ ਜੇ। ਸੋ ਅਜਿਹੇ ਲੋਕਾਂ ਨੂੰ ਇਸ ਵਾਰ ਸੜਕਾਂ ਤੇ ਰਾਤ ਗੁਜ਼ਾਰਨੀ ਪਈ। ਕਿੰਨੇ ਲੋਕ ਔਰ ਉਹਨਾਂ ਚੋਂ ਕਿੰਨੇ ਲੋਕਾਂ ਨੇ ਜੁਰਮਾਨਾ ਭਰਿਆ, ਕਿਉਂ ਭਰਿਆ, ਇਹ ਵੀ ਗੱਲ ਕਰਦੇ ਆ। ਸੜਕਾਂ ਤੇ ਇਸ ਕਰਕੇ ਕਿਉਂਕਿ ਉਹਨਾਂ ਦੀ ਹੋਟਲ ਬੁਕਿੰਗ ਨਹੀਂ ਹੋਈ। ਔਰ ਬਹੁਤੇ ਲੋਕ ਅਜਿਹੇ ਜਿਹੜੇ ਰਾਜਸਥਾਨ ਵਾਇਆ ਪੰਜਾਬ ਜਾਂ ਪੰਜਾਬ ਵਾਲੇ ਵਾਇਆ ਪੰਚਕੁਲਾ ਹੋ ਕੇ ਜਦੋਂ ਹਿਮਾਚਲ ਦੀਆਂ ਪਹਾੜੀਆਂ ਵੱਲ ਨੂੰ ਵਧੇ ਤਾਂ ਉਹਨਾਂ ਨੇ ਜਿਹੜਾ ਅਠਾਰਾਂ ਸੌ ਬਵੰਜਾ ਕਰੋੜ ਜਿਹੜਾ ਆਪਾਂ ਗਿਣਤੀ ਕੀਤੀ ਹੈ, ਤਾਂ ਇਹ ਗਿਣਤੀ 'ਚੋਂ ਸ਼ਾਮਲ ਕਿੱਥੋਂ ਹੋਏ? ਪੰਚਕੂਲੇ ਤੋਂ ਸ਼ਾਮਲ ਹੋਣਾ ਸ਼ੁਰੂ ਹੋ ਗਏ। ਉਹ ਅਠਾਰਾਂ ਸੌ ਬਵੰਜਾ ਕਰੋੜ ਦੀ ਲਾਈਨ 'ਚ ਲੱਗ ਗਏ ਤੇ ਜਦੋਂ ਤੱਕ ਉਹਨਾਂ ਨੂੰ ਲੱਗਿਆ ਕਿ ਹੁਣ ਆਪਾਂ ਨੂੰ ਸੌਣ ਦੀ ਵਾਰੀ ਹੈ, ਤਾਂ ਫਿਰ ਉਹ ਹਿਮਾਚਲ ਦੀਆਂ ਪਹਾੜੀਆਂ ਦੇ ਵਿੱਚ ਹੀ ਰਹਿ ਗਏ ਤੇ ਨਾ ਉਹਨਾਂ ਨੂੰ ਹੋਟਲ ਮਿਲਿਆ ਤੇ ਨਾ ਜਗ੍ਹਾ ਮਿਲੀ। ਇਹੋ ਜਿਹੇ ਹਜ਼ਾਰਾਂ ਲੋਕ ਜਿਹੜੇ ਸੜਕਾਂ ਤੇ ਘੁੰਮ ਕੇ ਤੇ ਸੜਕਾਂ ਤੇ ਖੜ ਕੇ ਨਵਾਂ ਸਾਲ ਚੜਾ ਕੇ ਵਾਪਸ ਆ ਗਏ। ਪਰ ਇਹਨਾਂ ਦੀ ਗਿਣਤੀ ਅਠਾਰਾਂ ਸੌ ਬਵੰਜਾ ਕਰੋੜ 'ਚ ਹੈ। ਵੱਡੀ ਗੱਲ ਦਰਸ਼ਕੋ, ਇਹਨਾਂ ਦੀ ਗਿਣਤੀ ਵੀ ਅਠਾਰਾਂ ਸੌ ਬਵੰਜਾ ਕਰੋੜ 'ਚ ਹੈ। ਸੋ ਇੱਕ ਹੋਰ, ਹੁਣ ਕੁਝ ਲੋਕਾਂ ਨੂੰ ਜੁਰਮਾਨਾ ਭਰਨਾ ਪਿਆ। ਕਿੰਨਾ ਜੁਰਮਾਨਾ ਭਰਿਆ? ਪੰਜਾਹ ਲੱਖ ਰੁਪਏ। ਲੋਕ ਕਿੰਨੇ? ਹਜ਼ਾਰਾਂ ਲੋਕਾਂ ਨੇ ਆਵਾਜਾਈ ਦੀ ਉਲੰਘਣਾ ਦਾ ਜੁਰਮਾਨਾ ਭਰਿਆ। ਸੋ ਉਹਦੇ ਵਿੱਚ ਸਤਾਰਾਂ ਹਜ਼ਾਰ ਪੰਜ ਸੌ ਲੋਕਾਂ ਦੇ ਚਲਾਨ ਕੱਟੇ ਗਏ, ਜਿਨ੍ਹਾਂ ਨੂੰ ਜੁਰਮਾਨਾ ਇਸ ਕਰਕੇ ਹੋਇਆ ਕਿ ਜਾਂ ਤਾਂ ਉਹਨਾਂ ਨੇ ਗੱਡੀ ਰਸਤੇ 'ਚ ਲਾਈ, ਜਾਂ ਫਿਰ ਹੁੱਲੜਬਾਜ਼ੀ ਕੀਤੀ, ਤੇ ਜਾਂ ਫਿਰ ਉਹਨਾਂ ਨੇ ਤਾਕੀਆਂ ਖੋਲ ਕੇ, ਸ਼ੀਸ਼ੇ ਖੋਲ ਕੇ ਤੇ ਫਿਰ ਬਾਹਰ ਰੌਲਾ ਪਾਉਣਾ ਸ਼ੁਰੂ ਕਰਤਾ। ਹਿਮਾਚਲ ਦਾ ਕਾਨੂੰਨ ਇਜਾਜ਼ਤ ਨਹੀਂ ਦਿੰਦਾ। ਵੈਸੇ ਤਾਂ ਸਾਡੇ ਦੇਸ਼ ਦਾ ਕਾਨੂੰਨ ਅਜਿਹੀ ਇਜਾਜ਼ਤ ਨਹੀਂ ਦਿੰਦਾ, ਪਰ ਅੱਜ ਕੱਲ੍ਹ ਦੇ ਨੌਜਵਾਨ ਆਪਾਂ ਦੇਖਦੇ ਹਾਂ ਕਿ ਖਾਸ ਕਰਕੇ ਜਦੋਂ ਹਿਮਾਚਲ ਦੀਆਂ ਪਹਾੜੀਆਂ ਤੇ ਜਾਂਦੇ ਆ, ਉਹਨਾਂ ਦੀ ਇੱਕ ਅਕਸਰ ਆਦਤ ਹੁੰਦੀ ਹੈ ਕਿ ਉਹਨਾਂ ਨੇ ਸ਼ੀਸ਼ੇ ਖੋਲ ਕੇ ਰੌਲਾ ਪਾਉਣਾ, ਉੱਚੀ ਉੱਚੀ ਆਵਾਜ਼, ਡੀਜੇ ਲਾਉਣਾ, ਸਪੀਕਰ ਲਾਉਣਾ ਸ਼ੁਰੂ ਕਰ ਦਿੰਦੇ ਆ, ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਆ। ਇਹ ਉਹ ਲੋਕ ਹੈ ਜਿਨ੍ਹਾਂ ਨੇ ਪੰਜਾਹ ਲੱਖ ਰੁਪਏ ਦਾ ਜੁਰਮਾਨਾ ਅਦਾ ਕੀਤਾ। ਇਹ ਉਹ ਲੋਕ ਹੈ, ਇਹ ਉਹ ਨੌਜਵਾਨ ਨੇ ਜਿਨ੍ਹਾਂ ਨੇ ਸਿਰਫ ਇਕੱਤੀ ਦਸੰਬਰ ਦੀ ਇੱਕ ਰਾਤ 'ਚ ਉੱਤਰਾਖੰਡ ਤੇ ਹਿਮਾਚਲ ਦੀ ਪੁਲਿਸ ਵੱਲੋਂ ਜੁਰਮਾਨਾ ਵਸੂਲਿਆ ਗਿਆ। ਵੈਸੇ ਤਾਂ ਹਿਮਾਚਲ ਤੇ ਉੱਤਰਾਖੰਡ 'ਚ ਅਜਿਹਾ ਕਿਹਾ ਜਾਂਦਾ ਕਿ ਕਿਸੇ ਨੂੰ ਤੰਗ ਨਹੀਂ ਕਰਨਾ, ਪਰ ਉਹਦੇ ਲੈਣ ਨਾਲ ਵਿੱਚ ਇੱਕ ਇਹ ਵੀ ਹੁੰਦਾ, ਨਿਯਮ ਇਹ ਵੀ ਹੈ ਕਿ ਜੇ ਤੁਸੀਂ ਰੌਲਾ ਪਾਓਗੇ, ਹੁੱਲੜਬਾਜ਼ੀ ਕਰੋਗੇ ਤਾਂ ਫਿਰ ਬਖਸ਼ਿਆ ਨਹੀਂ ਜਾਏਗਾ। ਜਿਹੜੀ ਰਾਤ ਤੁਸੀਂ ਹੋਟਲ 'ਚ ਕੱਟਣੀ ਹੈ, ਉਹ ਰਾਤ ਤੁਹਾਡੀ ਥਾਣੇ 'ਚ ਬੀਤੇਗੀ। ਸੋ ਥਾਣੇ 'ਚ ਰਾਤ ਬੀਤਣੋਂ ਤਾਂ ਬਚਾ ਰਹਿ ਗਿਆ, ਪਰ ਪੰਜਾਹ ਲੱਖ ਵਾਲੇ ਜੁਰਮਾਨੇ ਦੀ ਲਾਈਨ 'ਤੇ ਜ਼ਰੂਰ ਲੱਗ ਗਏ। ਦਰਸ਼ਕੋ, ਹੁਣ ਅੱਜ ਦੇ ਇਸ ਮੁੱਦੇ 'ਚ ਕਈ ਵਾਰ ਕੁਝ ਦਰਸ਼ਕ ਕਹਿੰਦੇ ਨੇ ਕਿ ਮੁੱਦਾ ਕੀ ਹੋਇਆ। ਸੋ ਜਦੋਂ ਮੈਂ ਫੇਰ ਉਹੀ ਜ਼ਿਕਰ ਕਰ ਰਿਹਾ ਕਿ ਜਦੋਂ ਅਸੀਂ ਇੱਕ ਰਾਤ ਰਾਤ ਪੂਰੇ ਬਾਰਾਂ ਘੰਟਿਆਂ ਦੀ, ਪਰ ਅਸੀਂ ਕੁਝ ਘੰਟੇ ਸੱਤ ਅੱਠ ਘੰਟਿਆਂ 'ਚ ਜਦੋਂ ਸਾਢੇ ਅਠਾਰਾਂ ਸੌ ਕਰੋੜ ਦੀ ਸ਼ਰਾਬ ਡਕਾਰ ਜਾਈਏ ਤੇ ਪੰਜਾਹ ਲੱਖ ਦਾ ਪਾਣੀ ਪੀ ਜਾਈਏ, ਫਿਰ ਮੁੱਦਾ ਬਣਦਾ ਕਿ ਨਹੀਂ ਬਣਦਾ? ਇਹ ਸੋਚਣ ਦੀ ਲੋੜ ਆ, ਇਹ ਸਾਨੂੰ ਸਮਝਣ ਦੀ ਲੋੜ ਹੈ ਕਿ ਫਿਰ ਅਸੀਂ ਗਰੀਬ ਕਿੱਥੋਂ ਹੋਏ। ਸੋਚਣ ਦੀ ਲੋੜ ਇਹ ਹੈ ਕਿ ਸਾਡਾ ਦੇਸ਼ ਗਰੀਬ ਕਿਵੇਂ ਹੋਇਆ। ਸਾਡੇ ਪੰਜਾਬ ਦੇ, ਹਰਿਆਣੇ ਦੇ, ਹਿਮਾਚਲ ਦੇ, ਉੱਤਰ ਪ੍ਰਦੇਸ਼ ਦੇ, ਤੇਲੰਗਾਨਾ ਦੇ, ਉੜੀਸਾ ਦੇ, ਕੇਰਲਾ ਦੇ ਲੋਕ ਗਰੀਬ ਕਿਉਂ ਹੋਏ? ਜਿੱਥੇ ਇੱਕ ਕੁਝ ਘੰਟਿਆਂ ਸਾਢੇ ਅਠਾਰਾਂ ਸੌ ਕਰੋੜ ਦੀ ਸ਼ਰਾਬ ਪੀਤੀ ਜਾਵੇ, ਉਹ ਫਿਰ ਗਰੀਬ ਨਹੀਂ, ਉਹ ਦੇਸ਼ ਗਰੀਬ ਨਹੀਂ ਹੋ ਸਕਦਾ। ਸਾਡੀ ਸੋਚ ਗਰੀਬ ਹੋ ਸਕਦੀ ਹੈ, ਪਰ ਉਹ ਦੇਸ਼ ਗਰੀਬ ਨਹੀਂ ਹੋ ਸਕਦਾ। ਸੋ ਦਰਸ਼ਕੋ, ਅੱਜ ਸਿਰਫ ਆਪਾਂ ਜ਼ਿਕਰ ਇਹੀ ਕਰਨਾ ਸੀ ਕਿ ਨਵੇਂ ਸਾਲ ਦੇ ਵਿੱਚ ਅਸੀਂ ਸਿਰਫ ਕਿੰਨੇ ਕਰੋੜ ਦੀ ਸ਼ਰਾਬ ਡਕਾਰੀ, ਕਿੰਨੇ ਕਰੋੜ ਦਾ ਪਾਣੀ ਪੀਤਾ ਤੇ ਕਿੰਨੇ ਕਰੋੜ ਦਾ ਭੁਜੀਆ। ਹਾਲੇ ਦੂਜੀ ਗਿਣਤੀ ਬਾਕੀ ਹੈ ਕਿ ਅਸੀਂ ਨਾਨ ਵੈਜ ਕਿੰਨਾ ਖਾਧਾ, ਉਹ ਅਜੇ ਗਿਣਤੀ ਬਾਕੀ ਹੈ, ਉਹਦੇ ਅਜੇ ਅੰਕੜੇ ਆਉਣੇ ਬਾਕੀ ਨੇ। ਉਹ ਹੋ ਸਕਦਾ ਇਸ ਤੋਂ ਵੀ ਉੱਪਰ ਚਲੇ ਜਾਣ, ਉਹ ਹਲੇ ਅੰਕੜੇ ਆਉਣਗੇ। ਜਦੋਂ ਉਹ ਅੰਕੜੇ ਆਉਣਗੇ ਤਾਂ ਉਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਉਦੋਂ ਤੱਕ ਲਈ ਮੈਨੂੰ ਗੁਰਮੁਖ ਸਿੰਘ ਰੁਪਾਣਾ ਦਿਓ ਇਜਾਜ਼ਤ। ਧੰਨਵਾਦ।
For all your immigration family law needs, call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard Fine Authentic Indian Cuisine, or scan Q R code to contact us. Pizza Twist, Taste with Twist, order today, call or visit website or scan Q R code to contact us. New India Market, or scan Q R code to contact us.
Dhaba Indian Cuisine, Tracy. Find authentic Indian cuisine in Tracy or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us.
Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.